ਪਟਿਆਲਾ ਲੋਕ ਸਭਾ ਹਲਕਾ ਤੋਂ Aam Admy Party ਦੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਵੱਲੋਂ ਅੱਜ ਵਿਧਾਨ ਸਭਾ ਹਲਕਾ ਨਾਭਾ ਤੋਂ ਚੋਣ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ। ਨਾਭਾ ਦੇ ਰੋਟਰੀ ਕਲੱਬ ਵਿਖੇ ਕਰਵਾਏ ਗਏ ਸਮਾਗਮ ਵਿੱਚ ਹਿੱਸਾ ਲੈਣ ਪਹੁੰਚੇ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਉਹ ਕੇਂਦਰ ਸਰਕਾਰ ਦੀ ਪਿਛਲੀ ਦਸ ਸਾਲ ਦੀ ਕਾਰਗੁਜ਼ਾਰੀ ਲੋਕ ਕਚਹਿਰੀ ਵਿੱਚ ਲੈ ਕੇ ਜਾਣਗੇ। ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਵੱਲੋਂ ਪੰਜਾਬ ਸਰਕਾਰ ਉੱਪਰ ਪਰੇਸ਼ਾਨ ਕਰਨ ਦੇ ਸਵਾਲ ਤੇ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਕੋਈ ਪਰੇਸ਼ਾਨ ਨਹੀਂ ਕੀਤਾ ਜਾ ਰਿਹਾ, ਬਲਕਿ ਇਸ ਸੰਬੰਧੀ ਕੇਂਦਰ ਸਰਕਾਰ ਦੁਆਰਾ ਚਿੱਠੀ ਲਿਖੀ ਗਈ ਹੈ। ਲੋਕ ਸਭਾ ਹਲਕਾ ਪਟਿਆਲਾ ਵਿਖੇ ਪਿਛਲੇ ਦੋ ਸਾਲ ਦੀ ਕਾਰਗੁਜ਼ਾਰੀ ਸੰਬੰਧੀ ਕੀਤੇ ਗਏ ਸਵਾਲ ਤੇ ਉਹਨਾਂ ਸਵਾਲ ਟਾਲਦੇ ਹੋਏ ਕਿਹਾ ਕਿ ਉਹ ਲੋਕਾਂ ਨੂੰ ਜਵਾਬ ਦੇਣਗੇ। ਉਹਨਾਂ ਕਿਹਾ ਕਿ ਇਹ ਸਵਾਲ ਪਟਿਆਲਾ ਲੋਕ ਸਭਾ ਹਲਕਾ ਤੋਂ ਸਾਂਸਦ ਪ੍ਰਨੀਤ ਕੌਰ ਨੂੰ ਕਰਨਾ ਚਾਹੀਦਾ ਹੈ। Aam Admy Party ਦੇ ਸਮਾਗਮ ਦੀ ਅਗਵਾਈ ਕਰ ਰਹੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਦੁਆਰਾ ਪਿਛਲੇ ਦੋ ਸਾਲ ਵਿੱਚ ਲੋਕ ਭਲਾਈ ਲਈ ਕੰਮ ਕੀਤੇ ਹਨ, ਲੋਕਾਂ ਸਾਹਮਣੇ ਰੱਖਿਆ ਜਾਵੇਗਾ। ਜਦੋਂ ਉਹਨਾਂ ਨੂੰ ਸਵਾਲ ਕੀਤਾ ਗਿਆ ਕਿ ਵਿਧਾਨ ਸਭਾ ਹਲਕਾ ਵਿੱਚ ਉਹਨਾਂ ਵੱਲੋਂ ਕਿਹੜਾ ਵੱਡਾ ਪ੍ਰੋਜੈਕਟ ਲਿਆਂਦਾ ਜਾ ਰਿਹਾ ਜਾਂ ਵਿਕਾਸ ਕਾਰਜ ਕਰਵਾਏ ਗਏ ਹਨ, ਤਾਂ ਉਹਨਾਂ ਪਿਛਲੀ ਸਰਕਾਰ ਵਿੱਚ ਪਾਸ ਹੋਏ ਸੀਵਰੇਜ ਟ੍ਰੀਟਮੈਂਟ ਦੇ ਇਲਾਵਾ ਕੁਝ ਵੀ ਨਾ ਦੱਸ ਸਕੇ, ਬਲਕਿ ਆਉਣ ਵਾਲੇ ਭਵਿੱਖ ਲਈ ਸਕੀਮਾਂ ਸੰਬੰਧੀ ਹੀ ਦੱਸਦੇ ਨਜ਼ਰ ਆਏ। ਤੁਸੀਂ ਵੀ ਦੇਖੋ ਇਹ ਤਸਵੀਰਾਂ। ਨਾਭਾ ਤੋਂ ਜਤਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਓਵਰਵੈਲਮਿੰਗ ਰਿਸਪੌਂਸ ਹੈ ਜੀ। ਸਾਡੇ ਜਿੰਨੇ ਵਲੰਟੀਅਰ ਹੈ, ਭਗਵੰਤ ਮਾਨ ਜੀ ਦੇ ਸਿਪਾਹੀ, Arvind Kejriwal ਦੇ ਸਿਪਾਹੀ, ਅਪਬੀਟ ਮੂਡ 'ਚ ਹੈ ਜੀ। ਔਰ ਇਹ ਸਮਾਂ ਹੈ ਜੀ ਜਦੋਂ ਲੋਕ ਸਭਾ ਦੀ ਇਲੈਕਸ਼ਨ ਹੁੰਦੀ ਹੈ, ਜੋ ਪੰਜਾਬ ਨਾਲ ਧੱਕੇ ਹੋਏ ਆ। ਹੁਣ ਅਸੀਂ ਕੇਂਦਰ ਸਰਕਾਰ ਤੋਂ ਪਿਛਲੇ ਦਸ ਸਾਲ ਦਾ ਹਿਸਾਬ ਲੈਣਾ ਜੀ, ਔਰ ਮੈਂ ਵੀ ਤਿਆਰ ਹਾਂ ਜੀ। ਪਾਰਟੀ ਨੇ ਮੈਨੂੰ ਇੱਥੇ ਭੇਜਿਆ ਜੀ ਚੁਣ ਕੇ, ਔਰ ਸਾਡੇ ਸਾਰੇ ਵਲੰਟੀਅਰ ਵੀ ਤਿਆਰ ਹੈ। ਅਸੀਂ ਆਉਣ ਇਹਨਾਂ ਨੂੰ, we will hold them accountable to the public. ਇਹਨਾਂ ਤੋਂ ਇੱਕ ਇੱਕ ਚੀਜ਼ ਦਾ ਹਿਸਾਬ ਲਵਾਂਗੇ। ਮੈਂ ਸਾਰੀ ਵਿਸਤਾਰ ਨਾਲ ਤੁਹਾਨੂੰ ਦੱਸਾਂਗਾ, ਚਾਹੇ ਗੱਲ ਸਰਕਾਰੀ ਨੌਕਰੀਆਂ ਦੀ ਹੋਵੇ, ਚਾਹੇ ਗੱਲ ਭ੍ਰਿਸ਼ਟਾਚਾਰ ਦੀ ਹੋਵੇ, ਚਾਹੇ ਬੇਟੀਆਂ ਨਾਲ ਜ਼ੁਲਮ, ਚਾਹੇ ਕਿਸਾਨਾਂ ਤੇ ਜ਼ੁਲਮ, ਬੇਟੀਆਂ ਤੇ ਜ਼ੁਲਮ ਦੀ ਹੋਵੇ, ਇਹ ਸਾਰਾ ਹਿਸਾਬ ਜਿਹੜਾ ਸੀ, ਇੱਕ ਇੱਕ ਪੈਸੇ ਦਾ ਹਿਸਾਬ, ਜਿਹੜਾ ਸਾਡਾ ਅੱਠ ਹਜ਼ਾਰ ਕਰੋੜ ਰੁਕਿਆ ਹੋਇਆ ਉਹਦਾ ਹਿਸਾਬ, ਇਹ ਇੱਕ ਇੱਕ ਪੈਸੇ ਦਾ ਹਿਸਾਬ ਅਸੀਂ ਕੇਂਦਰ ਸਰਕਾਰ ਤੋਂ ਲੈਣਾ। ਲੋਕਾਂ ਵਿੱਚ ਮਸਲਾ ਲੈ ਕੇ ਜਾਵਾਂਗੇ, ਫੈਸਲਾ ਲੋਕ ਅਦਾਲਤ ਦਾ ਜੀ।
ਕਿਹੜੇ ਕਿਹੜੇ ਮੁੱਦੇ ਲੈ ਕੇ ਲੈ ਚੱਲ ਰਹੇ ਹੋ ਜੀ ਤੁਸੀਂ?
ਮੁਕਾਬਲਾ
ਮੈਂ ਤੁਹਾਨੂੰ ਸਾਰੇ ਮੁੱਦੇ ਦੱਸਿਆ ਜੀ, ਮੈਂ ਸਾਰੇ ਮੁੱਦੇ ਡਿਟੇਲ ਦੇ ਵਿੱਚ ਦੱਸਾਂਗਾ ਜਦੋਂ ਮੈਂ ਹੁਣ ਬੋਲਾਂਗਾ। ਸਾਰਾ ਜਿਹੜਾ ਕੇਂਦਰ ਤੋਂ ਦਸ ਸਾਲ ਦਾ ਹਿਸਾਬ ਲੈਣਾ ਔਰ ਅਸੀਂ ਜੋ ਕੰਮ ਕੀਤਾ ਉਹਦਾ ਵੀ ਹਿਸਾਬ ਦਿਆਂਗਾ।
ਦੋ ਸਾਲ ਚ ਕਿਹੜੇ ਕਿਹੜੇ ਪ੍ਰੋਜੈਕਟ ਬੜੇ ਲੈ ਕੇ ਆਏ ਪਟਿਆਲਾ ਲੋਕ ਸਭਾ ਹਲਕੇ ਲਈ ਜੀ?
ਉਹ ਸਾਰਾ ਕੁਝ ਦੱਸੂਗਾ ਜੀ, ਮੈਂ ਸਾਰਾ ਕੁਝ ਦੱਸੂਗਾ ਤੁਹਾਨੂੰ।
ਮਹਾਰਾਣੀ ਕਿਸ ਤਰ੍ਹਾਂ ਦੇਖਦੇ ਹੋ ਮਹਾਰਾਣੀ ਵਿੱਚੋਂ?
ਪਰਨੀਤ ਕੌਰ ਨੇ ਜਿਹੜੇ ਪ੍ਰੋਜੈਕਟ ਲੈ ਕੇ ਆਣੇ ਸੀ ਆਪਾਂ, ਇਹ ਕੇਂਦਰ ਸਰਕਾਰ ਨਾਲ ਸੰਬੰਧ ਹੈ ਇਹਦਾ। ਪਰਨੀਤ ਕੌਰ ਜੀ ਚਾਰ ਵਾਰੀ ਐਮਪੀ ਰਹੇ ਆ, ਕੋਈ ਡੱਕਾ ਨਹੀਂ ਤੋੜਿਆ ਜੀ। ਉਹਨਾਂ ਦੇ ਘਰ ਵਾਲੇ ਮੁੱਖ ਮੰਤਰੀ ਰਹੇ ਆ, ਨਾ ਪਟਿਆਲੇ ਦਾ, ਨਾ ਨਾਭੇ ਦਾ, ਨਾ ਆਪਣੀ ਕੌਂਸਟੀਚੁਐਂਸੀ ਦਾ, ਕਿਸੇ ਦਾ ਕੁਝ ਨਹੀਂ ਸੁਧਾਰਿਆ। ਉਹਨਾਂ ਨੂੰ ਵੀ ਪੁੱਛਾਂਗੇ, ਉਹਨਾਂ ਨੂੰ ਵੀ ਸਵਾਲ ਕਰਾਂਗੇ।
ਮੇਨ ਮੁਕਾਬਲਾ ਕਿਸ ਨਾਲ?
ਕੋਈ ਮੁਕਾਬਲਾ ਨਹੀਂ ਹੈ ਜੀ, ਸਾਰੇ ਭੱਜਦੇ ਪਏ ਆ, ਟਿਕਟਾਂ ਛੱਡ ਕੇ ਭੱਜਦੇ ਪਏ। ਕੋਈ ਕੋਈ Congress ਦੀ, ਅਕਾਲੀ, BJP ਦੀ ਕੋਈ ਟਿਕਟ ਲੈਣ ਲਈ ਤਿਆਰ ਨਹੀਂ ਹੈ। ਜਿਹੜਾ ਬੰਦਾ ਜਿਹੜਾ ਬੰਦਾ Congress ਦਾ ਪ੍ਰਧਾਨ ਸੀਗਾ, ਹੁਣ BJP ਦਾ ਪ੍ਰਧਾਨ ਹੈ। ਜਿਹੜਾ ਬੰਦਾ ਪੰਜਾਬ ਦਾ ਮੁੱਖ ਮੰਤਰੀ ਸੀ, ਉਹਨੇ BJP ਜੁਆਇਨ ਕਰ ਲਈ, ਉਹਦੀ ਘਰਵਾਲੀ ਨੇ BJP ਜੁਆਇਨ ਕਰ ਲਈ, ਤੇ ਉਹ ਗੱਲ ਅਕਾਲੀ ਦਲ ਨਾਲ ਅਲਾਇੰਸ ਦੀ ਕਰ ਰਹੇ ਆ। ਇਹਦਾ ਮਤਲਬ ਕੀ ਹੋਇਆ? ਸਭ ਰਲੇ ਮਿਲੇ ਆ ਜੀ। ਇਹ ਕੋਈ ਨਹੀਂ ਹੈ ਟੱਕਰ ਮੇ, ਕਿਉਂ ਪੜੇ ਹੋ ਚੱਕਰ ਮੇ, ਸਾਡੇ ਵੱਲੋਂ ਤੇਰਾ।
ਡਾਕਟਰ ਸਾਹਿਬ, ਕੀ ਕਾਰਨ ਹੈ ਮੰਤਰੀਆਂ ਨੂੰ ਜਿਹੜਾ ਟਿਕਟ ਦੇਣੀ ਪਈ?
ਡਾਕਟਰ ਸਾਹਿਬ, ਡਾਕਟਰ ਸਾਹਿਬ, ਜਿਹੜਾ ਸਿੱਧੂ ਦੇ ਪਿਤਾ ਸਿੱਧੂ ਦੇ ਪਿਤਾ ਦਾ ਬਿਆਨ ਆਇਆ ਕਿ ਸਾਨੂੰ ਹਰਾਸਮੈਂਟ ਕੀਤੀ ਜਾ ਰਹੀ ਹੈ ਡਾਕੂਮੈਂਟ।
ਡਾਕਟਰ ਸਾਹਿਬ, ਕੀ ਕਾਰਨ ਜਿਹੜਾ ਮੰਤਰੀਆਂ ਨੂੰ ਟਿਕਟ ਦੇਣੀ ਪੈਗੀ?
ਬਿਲਕੁਲ ਕੋਈ ਹਰਾਸਮੈਂਟ ਜੀ ਸਾਡੇ ਵੱਲੋਂ ਕੋਈ ਨਹੀਂ। ਸਾਨੂੰ ਉਹਨਾਂ ਨੂੰ ਲੱਖ ਲੱਖ ਵਧਾਈਆਂ ਜੀ। ਕੇਂਦਰ ਸਰਕਾਰ ਨੇ ਚਿੱਠੀ ਲਿਖੀ ਆ, ਲੂੰਬੜ ਚਾਲਾਂ ਚੱਲਦੇ ਆ। ਕੇਂਦਰ ਸਰਕਾਰ ਦੀ ਚਿੱਠੀ ਆ, ਕੇਂਦਰ ਸਰਕਾਰ ਨੂੰ ਘਟੀਆ ਸੋਚ ਆ ਉਹਨਾਂ ਦੀ। ਸਾਡੇ ਵੱਲੋਂ ਜੀ, ਸਾਡੇ ਵੱਲੋਂ ਕੋਈ ਉਹਨਾਂ ਨੂੰ ਪਰੇਸ਼ਾਨ ਨਹੀਂ ਕੀਤਾ ਜਾਊਗਾ, ਰੈਸਟ ਅਸ਼ੋਰ ਜੀ।
ਲੋਕਲ ਪ੍ਰਸ਼ਾਸਨ ਮੰਗ ਰਿਹਾ ਜੀ ਰਿਕਾਰਡ ਮੰਗ ਰਿਹਾ ਲੋਕਲ ਪ੍ਰਸ਼ਾਸਨ।
ਹਾਂਜੀ।
ਬਾਈ ਜੀ ਹੋ ਜੀ।
ਦੋ ਹਜ਼ਾਰ ਬਾਈ ਦੇ ਵਿੱਚ ਆਮ ਪਾਰਟੀ ਸਰਕਾਰ ਬਣੀ ਹੈ ਔਰ ਦੋ ਸਾਲਾਂ ਦਾ ਸਾਡਾ ਜਿਹੜਾ ਕਾਰਜਕਾਲ ਆ, ਉਹਦੇ ਵਿੱਚ ਜਿਹੜੇ ਅਸੀਂ ਕੰਮ ਕੀਤੇ, ਆਉਂਦੇ ਸਾਰ ਹੀ ਅਸੀਂ ਵਿਧਾਨ ਸਭਾ ਦੇ ਵਿੱਚ ਸਾਡੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਸਾਹਿਬ ਨੇ ਵੀ ਰਿਪੋਰਟ ਪੇਸ਼ ਕੀਤੀ ਹੈ, ਸੱਤਰ ਲੱਖ ਤੋਂ ਉੱਪਰ ਪਰਿਵਾਰਾਂ ਨੂੰ ਬਿਜਲੀ ਮੁਫਤ ਮਿਲ ਰਹੀ ਹੈ, ਜਿਹੜੀ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ ਜੀ। ਤੇ ਇਸ ਤੋਂ ਬਾਅਦ ਪੰਜਾਹ ਹਜ਼ਾਰ ਤੋਂ ਉੱਪਰ ਨੌਕਰੀਆਂ ਦੋ ਸਾਲਾਂ ਦੇ ਵਿੱਚ ਮਿਲਣੀਆਂ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਉਦਾਹਰਨ, ਅੱਜ ਤੱਕ ਕਦੇ ਨਹੀਂ ਹੋਇਆ। ਔਰ ਸਿਹਤ ਦੇ ਵਿੱਚ ਵੱਡੇ ਸੁਧਾਰ ਜਿਹੜੇ ਆ ਜੀ, ਆਮ ਆਦਮੀ ਕਲੀਨਿਕ ਜਿਹੜੇ ਆ ਅੱਠ ਸੌ ਤੋਂ ਉੱਪਰ ਜਿਹੜੇ ਆ ਪੰਜਾਬ ਦੇ ਵਿੱਚ ਖੁੱਲ੍ਹ ਚੁੱਕੇ ਆ, ਬਾਕੀ ਵੀ ਖੁੱਲ੍ਹ ਰਹੇ ਆ। ਇਸ ਤੋਂ ਇਲਾਵਾ ਜੇ ਐਮਐਨਐਸ ਸਕੂਲਾਂ ਦੀ ਗੱਲ ਕਰੀਏ, ਮੇਰਾ ਖਿਆਲ ਹੈ ਪਹਿਲੀ ਵਾਰੀ ਹੋਇਆ ਕਿ ਪੰਜਾਬ ਦੇ ਵਿੱਚ ਹਰੇਕ ਸਕੂਲ ਨੂੰ ਫੰਡ ਆ ਰਿਹਾ, ਚਾਹੇ ਕੋਈ ਦੀਵਾਰ ਗਿਰੀ ਹੋਈ ਹੈ, ਚਾਹੇ ਕੋਈ ਡੈਸਕ ਹੈ ਨਹੀਂ ਬਹਿਣ ਨੂੰ, ਚਾਹੇ ਕੋਈ ਪੱਖਾ ਹੈ ਨਹੀਂ, ਤਾਂ ਉਹ ਸਾਰੀਆਂ ਕਮੀਆਂ ਪੇਸ਼ੀਆਂ, ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰਨਾ, ਸਾਰਾ ਉਹ ਜਿਹੜੀ ਸਰਕਾਰ ਵੱਡੇ ਲੈਵਲ ਤੇ ਜਿਹੜਾ ਕਰ ਰਹੀ ਹੈ। ਤੇ ਇਸ ਤੋਂ ਇਲਾਵਾ ਜਿਹੜੀ ਮੁੱਖ ਮੰਤਰੀ ਪੰਜਾਬ ਆਪ ਜਦੋਂ ਦੇ ਬਣੇ ਨੇ ਜੀ, ਆਪ ਉਹ ਲਗਾਤਾਰ ਸਰਗਰਮ ਨੇ, ਹਰੇਕ ਨੂੰ ਜਾ ਕੇ ਮਿਲਦੇ ਨੇ, ਹਰੇਕ ਚੀਜ਼ ਦਾ ਆਪ ਮੁਆਇਨਾ ਕਰਦੇ ਨੇ। ਇਹ ਬਹੁਤ ਵੱਡੀ ਗੱਲ ਆ, ਅੱਗੇ ਤਾਂ ਮੁੱਖ ਮੰਤਰੀ ਮਿਲਦੇ ਨਹੀਂ ਸੀ ਹੁੰਦੇ। ਸੋ ਇਹ ਜਿਹੜਾ ਦੋ ਸਾਲ ਦਾ ਰਿਪੋਰਟ ਕਾਰਡ ਆ, ਅਸੀਂ ਲੋਕਾਂ 'ਚ ਲੈ ਕੇ ਜਾਵਾਂਗੇ। ਮੈਂ ਨਗਰ ਕੌਂਸਲ ਨਾਭਾ, ਨਗਰ ਪੰਚਾਇਤ ਭਾਦਸੋਂ ਔਰ ਇੱਕ ਸੌ ਬਿਆਲੀ ਪਿੰਡ ਨੇ ਜਿਹੜੇ, ਮੈਂ ਇਕੱਲੇ ਇਕੱਲੇ ਘਰ ਚ ਆਪ ਜਾਊਂਗਾ, ਦੋਨੇ ਹੱਥ ਜੋੜ ਕੇ ਸਿਰ ਝੁਕਾ ਕੇ ਪਹਿਲਾਂ ਤਾਂ ਆਪਣਾ ਰਿਪੋਰਟ ਕਾਰਡ ਰੱਖਾਂਗੇ ਜੀ ਅਸੀਂ ਆਹ ਕੰਮ ਕੀਤੇ ਆ। ਉਸ ਤੋਂ ਬਾਅਦ ਕਹਾਂਗੇ ਜੇ ਤੁਹਾਨੂੰ ਲੱਗਦਾ ਕਿ ਅਸੀਂ ਕੰਮ ਕੀਤਾ, ਸਾਨੂੰ ਵੋਟ ਕਰਿਓ ਤੁਸੀਂ। ਔਰ ਮੈਨੂੰ ਇਹ ਉਮੀਦ ਹੈ ਕਿ ਲੋਕ ਇਸ ਗੱਲ ਤੋਂ ਖੁਸ਼ ਨੇ ਕਿ ਲੋਕ ਚਾਹੁੰਦੇ ਆ ਕਿ Aam Admy Party ਦੀ ਸਰਕਾਰ ਜਿਹੜੀ ਹੈ ਸੈਂਟਰ ਦੇ ਵਿੱਚ ਵੀ ਬਣੇ ਜੀ। ਪਹਿਲੀ ਗੱਲ ਤਾਂ ਇਹ ਹੈ ਕਿ ਨਗਰ ਕੌਂਸਲ ਨਾਭਾ ਜਿਹੜਾ ਕਿ ਗੰਦ ਦੇ ਡੰਪ ਜਿਹੜੇ ਸੀ ਉਹਦੇ ਕਰਕੇ ਜਾਣਿਆ ਜਾਂਦਾ ਸੀ, ਜਦੋਂ ਦੇ ਸਾਡੇ ਮੈਡਮ ਸੁਜਾਤਾ ਚਾਵਲਾ ਜੀ ਪ੍ਰਧਾਨ ਬਣੇ ਆ, ਸਾਡੀ ਸਾਰੀ ਨਗਰ ਕੌਂਸਲ ਦੀ ਟੀਮ ਜਿਹੜੀ ਆ ਉਹਨੇ ਨਾਭਾ ਤਕਰੀਬਨ ਨੱਬੇ ਪਰਸੈਂਟ ਡੰਪ ਮੁਕਤ ਕਰਤਾ ਹੈ। ਤੁਹਾਨੂੰ ਕੂੜਾ ਨਹੀਂ ਕਿਤੇ ਵੀ ਨਜ਼ਰ ਆਊਗਾ, ਜਿਹਦੇ ਕਰਕੇ ਅਵਾਰਾ ਪਸ਼ੂ ਵੀ ਤੁਹਾਨੂੰ ਨਜ਼ਰ ਨਹੀਂ ਆਉਣਗੇ। ਔਰ ਇਸ ਤੋਂ ਇਲਾਵਾ ਪਿਛਲੇ ਸਾਲ ਅਸੀਂ ਆਬਾਦੀ ਦੇ ਹਿਸਾਬ ਨਾਲ ਹੁੰਦਾ ਜੀ, ਅਸੀਂ ਜਿਹੜਾ ਹਾਊਸ ਟੈਕਸ ਆ ਉਹਦੇ ਵਿੱਚ ਨੰਬਰ ਵਨ ਆਏ ਆ ਜੀ, ਨਾਭਾ ਨਗਰ ਕੌਂਸਲ ਨੰਬਰ ਵਨ ਆਈ। ਐਤਕੀ ਵੀ ਅਸੀਂ ਬਿਲਕੁਲ ਨੰਬਰ ਵਨ ਆਉਣ ਦੀ ਕਗਾਰ ਤੇ ਆ ਜੀ। ਤੇ ਇੱਕ ਜਿਹੜਾ ਜੀ ਐਸ ਟੀ ਪੀ ਬਿਲਕੁਲ ਬਣ ਕੇ ਤਿਆਰ ਹੈ ਜੀ, ਜਿਹੜਾ ਕਿ ਪੂਰੇ ਨਾਭੇ ਦਾ ਗੰਦਾ ਪਾਣੀ ਜਿਹੜਾ ਉਹ 'ਚ ਟਰੀਟ ਹੋ ਕੇ ਖੇਤੀ ਲਈ ਕੰਮ ਆਊਗਾ ਜੀ। ਤੇ ਬਾਕੀ ਜਿਹੜੀਆਂ ਮੁੱਖ ਸੜਕਾਂ ਜਿਵੇਂ ਕੈਂਟ ਰੋਡ ਹੈ ਜੀ, ਜਦੋਂ ਮੈਂ ਐਮ ਐਲ ਏ ਬਣਿਆ ਸਭ ਤੋਂ ਪਹਿਲਾ ਕੰਮ ਮੈਂ ਕੈਂਟ ਰੋਡ ਦਾ ਕਰਾਇਆ, ਜਿਹੜੀ ਕਿ ਬਹੁਤ ਨਰਕ ਭਰੀ ਜ਼ਿੰਦਗੀ ਸੀ, ਉੱਥੋਂ ਕੋਈ ਲੰਘਦਾ ਨਹੀਂ ਸੀ। ਕੈਂਟ ਰੋਡ ਤੁਸੀਂ ਜਾ ਕੇ ਦੇਖੋ, ਬਹੁਤ ਬਿਲਕੁਲ ਸਮੂਥ, ਬਹੁਤ ਅੱਛੀ ਕੈਂਟ ਰੋਡ ਬਣ ਗਈ ਹੈ ਜੀ। ਤੇ ਅਗਰ ਆਪਾਂ ਗੱਲ ਕਰੀਏ ਕਿ ਅੰਮ੍ਰਿਤ ਯੋਜਨਾ ਇੱਕ ਜੀ, ਅੰਮ੍ਰਿਤ ਯੋਜਨਾ ਕੀ ਹੈ ਕਿ ਨਹਿਰ ਦਾ ਸਾਫ਼ ਪਾਣੀ ਹੋ ਕੇ ਹਰੇਕ ਘਰ 'ਚ ਜਾਊਗਾ, ਕਿਉਂਕਿ ਥੱਲਿਓਂ ਜਿਹੜਾ ਪਾਣੀ ਆ ਰਿਹਾ ਉਹਦੇ ਨਾਲ ਕੈਂਸਰ ਬਹੁਤ ਹੋ ਰਹੀ ਹੈ ਜੀ। ਉਹ ਤੇਤੀ ਕਰੋੜ ਰੁਪਏ ਦਾ ਪ੍ਰੋਜੈਕਟ ਮਨਜ਼ੂਰ ਹੋ ਗਿਆ ਔਰ ਉਹਦਾ ਨੌਂ ਕਰੋੜ ਰੁਪਈਆ ਪਾਈਪਿੰਗ ਲਈ ਆ ਵੀ ਗਿਆ ਜੀ, ਤੇ ਉਹਦੀ ਜਗ੍ਹਾ ਜਿਹੜੀ ਹੈ ਜੀ ਪੰਜ ਏਕੜ ਉਹ ਫਾਈਨਲ ਆਲਮੋਸਟ ਹੋ ਗਈ ਆ। ਉੱਥੇ ਅੰਮ੍ਰਿਤ ਯੋਜਨਾ ਤਹਿਤ ਤੇਤੀ ਕਰੋੜ ਦਾ ਪ੍ਰੋਜੈਕਟ ਲੱਗਣਾ। ਔਰ ਇੱਕ ਪ੍ਰੋਜੈਕਟ ਬਾਈ ਕਰੋੜ ਦਾ ਭਾਦਸੋਂ ਸਾਡੇ ਕੋਲ ਉੱਥੇ ਸ਼ਾਮਲਾਟ ਹੈਗੀ, ਉੱਥੇ ਕੋਈ ਪ੍ਰੋਬਲਮ ਨਹੀਂ, ਉਹਦਾ ਆਗਾਜ਼ ਜਿਹੜਾ ਜੀ ਬਹੁਤ ਜਲਦੀ ਹੋਣ ਜਾ ਰਿਹਾ। ਔਰ ਇੱਕ ਅਸੀਂ ਅਸੀਂ ਐਸ ਟੀ ਪੀ ਜਿਹੜਾ ਜੀ, ਮੈਂ ਪਿਛਲੇ ਹਫ਼ਤੇ ਹੀ ਉਹਦਾ ਉਦਘਾਟਨ ਕੀਤਾ, ਚਾਰ ਕਰੋੜ ਰੁਪਏ ਦਾ ਐਸ ਟੀ ਪੀ ਜਿਹੜਾ ਕਿ ਨਾ ਭਾਦਸੋਂ ਦਾ ਪੂਰਾ ਗੰਦਾ ਪਾਣੀ ਸਾਫ਼ ਕਰਕੇ ਉਹ ਵੀ ਖੇਤੀ ਲਈ ਕੰਮ ਆਊਗਾ। ਤਿੰਨ ਕਰੋੜ ਦਾ ਸੀਵਰੇਜ ਜਿਹੜਾ ਜੀ ਉਹ ਨਾਭਾ ਦੇ ਭਾਦਸੋਂ ਦੇ ਵਿੱਚ ਪਿਆ ਜੀ, ਔਰ ਛਿਆਹਠ ਕਰੋੜ ਰੁਪਏ ਦੇ ਸੀਵਰੇਜ ਦਾ ਪ੍ਰੋਜੈਕਟ ਬਣਾ ਕੇ ਮੈਂ ਸਬਮਿਟ ਕੀਤਾ ਜੀ ਮੰਤਰੀ ਸਾਹਿਬ ਕੋਲੇ ਕਿ ਸਾਨੂੰ ਨਾਭਾ ਨੂੰ ਇੱਕ ਮੁਕੰਮਲ ਲੇਟੈਸਟ ਟੈਕਨੀਕ ਦਾ ਸੀਵਰੇਜ ਦਾ ਪ੍ਰੋਜੈਕਟ ਦਿਓ ਤਾਂ ਕਿ ਅਸੀਂ ਪੂਰਾ ਨਾਭਾ ਜਿਹੜਾ ਉਹ ਅਸੀਂ ਉਹਨੂੰ ਸੀਵਰੇਜ ਜਿਹੜਾ ਪਾ ਸਕੀਏ ਔਰ ਨਾਭਾ ਜਿਹੜਾ ਗਲੀਆਂ ਦੇ ਵਿੱਚ ਨਾਲੀਆਂ ਨੇ, ਵੱਡੇ ਨਾਲੇ ਨੇ, ਉਹ ਤੋਂ ਮੁਕਤ ਸੀ। Raja Waring ਜੀ ਟਰਾਂਸਪੋਰਟ ਮਿਨਿਸਟਰ ਸੀਗੇ, ਉਹਨਾਂ ਨੇ ਆ ਕੇ ਇੱਥੇ ਉਦਘਾਟਨ ਕੀਤਾ ਸੀਗਾ। ਔਰ ਜਦੋਂ ਮੈਂ ਔਨ ਰਿਕਾਰਡ ਮੈਂ Raja Waring ਜੀ ਨੂੰ ਖੁਦ ਵੀ ਪੁੱਛਿਆ ਵਿਧਾਨ ਸਭਾ 'ਚ ਕਿ ਜੀ ਤੁਸੀਂ ਨਾਭਾ ਬੱਸ ਸਟੈਂਡ ਦਾ ਉਦਘਾਟਨ ਕਰਕੇ ਆਏ ਸੀ ਚਾਰ ਕਰੋੜ ਰੁਪਏ ਦਾ, ਉਹ ਪੈਸਾ ਕਿੱਥੇ ਹੈ ਜੀ? ਉਹ ਕਹਿੰਦੇ ਜੀ ਉਹ ਤਾਂ ਇੱਕ ਲਿਫਾਫੇਬਾਜ਼ੀ ਸੀਗੀ ਜੀ, ਹੁਣ ਉਹ ਤਾਂ ਵੋਟਾਂ ਲੈਣ ਲਈ ਅਸੀਂ ਕਰਦੇ ਹਾਂ ਤੇ ਕੋਈ ਪੈਸਾ ਨਹੀਂ ਜੀ, ਤਾਂ ਤੁਸੀਂ ਦੇਖਣਾ। ਹੁਣ ਉਹਦਾ ਅਸੀਂ ਪ੍ਰੋਪਰ ਬਣਾ ਕੇ ਭੇਜਿਆ ਜੀ ਕਿ ਸਾਨੂੰ ਇੱਕ ਲੇਟੈਸਟ ਟੈਕਨੀਕ ਦਾ ਬੱਸ ਸਟੈਂਡ ਨਾਭਾ ਦੇ ਵਿੱਚ ਦਿੱਤਾ ਜਾਵੇ ਔਰ ਜਿੰਨਾ ਅਸੀਂ ਕਰ ਸਕਦੇ ਹਾਂ, ਸਾਡੀ ਨਗਰ ਕੌਂਸਲ ਟੀਮ ਨੇ ਅਸੀਂ ਬਹੁਤ ਉੱਥੇ ਲੋਕ ਟਾਇਲ ਲਾਤੀ ਹੈ ਜੀ, ਰੰਗ ਕਰਤਾ ਔਰ ਬਹਿਣ ਨੂੰ ਬਹੁਤ ਅੱਛੀ ਜਗ੍ਹਾ ਬਣਾਤੀ ਹੈ ਜੀ, ਸਾਰਾ ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰਤਾ ਉੱਥੇ, ਉਹ ਸਾਰਾ ਅਸੀਂ ਜਿਹੜਾ ਕਰਤਾ ਆਪਣੇ ਵੱਲੋਂ। ਐਂ ਅਸੀਂ ਪਟਿਆਲਾ ਗੇਟ ਬੱਸ ਸਟੈਂਡ ਨਹੀਂ ਸੀਗਾ ਜੀ, ਪਟਿਆਲਾ ਗੇਟ ਤੁਸੀਂ ਦੇਖੋ ਪੀਣ ਵਾਲਾ ਪਾਣੀ, ਕੈਮਰੇ ਇੱਥੇ ਲੱਗੇ ਨੇ, ਬਹਿਣ ਵਾਲੀ ਜਗ੍ਹਾ ਹੈ ਜੀ, ਤੇ ਦੋ ਬੱਸ ਸਟੈਂਡ ਅਸੀਂ ਪਟਿਆਲਾ ਦੇ ਵਿੱਚ ਕੀਤੇ ਨੇ। ਸੋ ਇਹ ਤੁਹਾਡੀ ਗੱਲ ਬਿਲਕੁਲ ਜਾਇਜ਼ ਆ। ਮੈਂ ਤੁਹਾਡੇ ਚੈਨਲ ਜ਼ਰੀਏ ਇੱਕ ਬੇਨਤੀ ਵੀ ਕਰਨੀ ਚਾਹੁੰਦਾ, ਕਿਉਂਕਿ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਆ, ਜਿਹੜੀਆਂ ਸਾਡੀਆਂ ਰੋਜ਼ਮਰਰਾ ਜ਼ਿੰਦਗੀ ਦੇ ਵਿੱਚ ਸਮੱਸਿਆਵਾਂ ਨੇ ਜੀ ਉਹਦੇ ਬਾਰੇ ਗੱਲ ਕਰਿਆ ਕਰੋ, ਜਿਹੜੀਆਂ ਸਾਨੂੰ ਜ਼ਿੰਦਗੀ 'ਚ ਰੋਜ਼ ਚਾਹੀਦੀਆਂ ਨੇ ਉਹਦੇ ਬਾਰੇ ਗੱਲ ਕਰਿਆ ਕਰੋ, ਤਾਂ ਕਿ ਸਰਕਾਰ ਸੁਚੇਤ ਹੋ ਕੇ ਉਹਦੇ ਪ੍ਰਤੀ ਕੰਮ ਕਰੇ। ਔਰ ਅਸੀਂ ਇਹ ਵਾਅਦੇ ਕੀਤੇ ਵੀ ਆ ਜੀ, ਔਰ ਅਸੀਂ ਕਰਾਂਗੇ ਵੀ ਜੀ, ਅਸੀਂ ਭੱਜਦੇ ਨਹੀਂ, ਅਸੀਂ ਕਰਾਂਗੇ। ਜਦੋਂ ਸਾਡਾ ਪੰਜ ਸਾਲ ਦਾ ਕਾਰਜਕਾਲ ਪੂਰਾ ਹੋ ਗਿਆ ਦੋ ਹਜ਼ਾਰ ਸਤਾਈ ਦੇ ਵਿੱਚ, ਫਿਰ ਅਸੀਂ ਕਹਾਂਗੇ ਵੀ ਜੇ ਅਸੀਂ ਕੰਮ ਕੀਤਾ ਵੋਟ ਪਾ ਦਿਓ, ਜੇ ਨਹੀਂ ਕੰਮ ਕੀਤਾ ਤਾਂ। ਮੈਂ ਰੱਬ ਦੇ ਵਿੱਚ ਵਿਸ਼ਵਾਸ ਕਰਦਾ, ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਸੱਚੇ ਪਾਤਸ਼ਾਹ ਦੇ ਹੱਥ ਵੱਸ ਆ, ਬੰਦੇ ਦੇ ਹੱਥ ਵੱਸ ਕੁਛ ਨਹੀਂ ਜੀ। ਲੋਕਤੰਤਰ 'ਚ ਲੋਕ ਵੱਡੇ ਆ, ਲੋਕਾਂ ਨੇ ਫੈਸਲਾ ਕਰਨਾ ਜੀ।
ਬਿਲਕੁਲ ਬਿਲਕੁਲ।